ਸੋ ਨਿਹਾਲ।
ਫੋਟੋ ਕਰ ਲੈਣਾ ਵਿੱਚ। ਮਣੀ ਭਾਈ ਨਾਲ ਆ ਜਾਓ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਤੇ ਚੇਅਰਮੈਨ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਵੀ ਨਵੇਂ ਸਦੱਸਿਆ ਦਲਿਤ ਸੁਰੱਖਿਆ ਸੈਨਾ ਦੇ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ। ਇਹਨਾਂ ਨੂੰ ਵੀ ਬਹੁਤ ਹੀ ਧੰਨਵਾਦ ਇਹਨਾਂ ਦਾ, ਜਿਹੜਾ ਸਮਾਂ ਕੱਢ ਕੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਲਿਆਓ ਜੀ ਪ੍ਰਧਾਨ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਜੈ
ਜੈ।
ਮੇਰਾ ਨਾਮ ਲਵ ਮੱਟੂ ਜੀ। ਅੱਜ ਦਲਿਤ ਸੁਰੱਖਿਆ ਸੈਨਾ ਡੀਐਸਐਸ ਭਾਰਤ ਵੱਲੋਂ ਅੱਜ ਜਿਹੜਾ ਪੂਰੀ ਟੀਮ ਵੱਲੋਂ ਜਿਹੜੇ ਸਾਡੇ ਰਾਸ਼ਟਰੀ ਅਧਿਅਕਸ਼ ਰਾਹੁਲ ਮਲਿਕ ਦੀ ਅਗਵਾਈ ਹੇਠ ਅੱਜ ਸੁਖਵਿੰਦਰ ਸਿੰਘ ਰਾਣਾ ਜੀ ਨੂੰ ਜਿਹੜਾ ਜ਼ਿਲ੍ਹਾ ਅੰਮ੍ਰਿਤਸਰ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਵਾ। ਅਸੀਂ ਪੂਰੀ ਆਸ ਰੱਖਦੇ ਹਾਂ ਵੀ ਇਹ ਪੂਰੇ ਤਨ ਮਨ ਦੇ ਨਾਲ ਸੇਵਾ ਨਿਭਾਉਣਗੇ। ਔਰ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਜਿੱਥੇ ਕਿ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਵਾ, ਅੱਜ ਉਹੀ ਦਿਨ ਜਿਹੜੀ ਇਹਨਾਂ ਨੂੰ ਮਾਨ ਸਨਮਾਨ ਮਿਲਿਆ ਵਾ, ਜ਼ਿੰਮੇਵਾਰੀ ਮਿਲੀ ਆ, ਔਰ ਅੱਜ ਦੇ ਦਿਨ ਦੀ ਇਹਨਾਂ ਨੂੰ ਵੀ ਲੱਖ ਲੱਖ ਵਧਾਈਆਂ ਦਿੰਦੇ ਹਾਂ ਜੀ। ਤਰਨ ਤਾਰਨ ਮੁਰੱਬਿਆਂ ਵਾਲੀ ਗਲੀ 'ਚ, ਟਾਵਰ ਵਾਲੀ ਗਲੀ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਕੀਤਾ ਗਿਆ ਵਾ ਜੀ। ਇਹ ਸਾਡੇ ਡਾਕਟਰ ਬੀ ਆਰ ਅੰਬੇਡਕਰ ਜੀ ਬੈ- ਬੈਟਰੀ ਰਿਕਸ਼ਾ ਯੂਨੀਅਨ ਦੇ ਵੀ ਪ੍ਰਧਾਨ ਰਹੇ ਆ ਤੇ ਪਹਿਲਾਂ ਵੀ ਇਹਨਾਂ ਨੇ ਬੜੀ ਸਮਾਜ ਦੀ ਸੇਵਾ ਕੀਤੀ ਆ ਤੇ ਹੁਣ ਇਹ ਪੂਰਾ ਦਲਿਤ ਸੁਰੱਖਿਆ ਸੈਨਾ ਦੇ ਮਾਧਿਅਮ ਤੋਂ ਸਮਾਜ ਦੀ ਸੇਵਾ ਕਰਨਾ ਚਾਹੁੰਦੇ ਆ।
ਉਹ ਮਾਲਕ ਉਹ ਝਾਕਾ ਖੁੱਲਦਾ।
ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ ਜੀ। ਆ ਮੈਂ ਰਾਹੁਲ ਮਲਿਕ, ਦਲਿਤ ਸੁਰੱਖਿਆ ਸੈਨਾ ਡੀਐਸਐਸ ਭਾਰਤ ਤੋਂ ਰਾਸ਼ਟਰੀ ਅਧਿਅਕਸ਼। ਜਿੱਦਾਂ ਕਿ ਸੁਖਵਿੰਦਰ ਸਿੰਘ ਜੀ ਨੂੰ ਆਪਾਂ ਜ਼ਿਲ੍ਹਾ ਪ੍ਰਧਾਨ ਦੀ ਨਿਯੁਕਤੀ ਦਿੱਤੀ ਆ, ਬੜੇ ਵਧੀਆ ਵਰਕਰ ਆ। ਪਹਿਲਾਂ ਇਹਨਾਂ ਨੇ ਈ ਰਿਕਸ਼ਾ ਯੂਨੀਅਨ ਦੇ ਵਿੱਚ ਕੰਮ ਕੀਤਾ, ਉਹਦੀ ਵੀ ਪ੍ਰਧਾਨਗੀ ਇਹਨਾਂ ਕੋਲੋਂ ਸੀ। ਇਹਨਾਂ ਨੂੰ ਕੰਮ ਨੂੰ ਵੇਖਦੇ ਹੋਏ ਇਹਨਾਂ ਨੂੰ ਜ਼ਿਲ੍ਹੇ ਦੀ ਪ੍ਰਧਾਨਗੀ ਦਲਿਤ ਸੁਰੱਖਿਆ ਸੈਨਾ ਵੱਲੋਂ ਦਿੱਤੀ ਆ ਤੇ ਆਸ ਰੱਖਦੇ ਆ ਕਿ ਇਹ ਤਨੋਂ ਮਨੋਂ ਧਨੋਂ ਇਹ ਕੌਮ ਦੀ, ਸਮਾਜ ਦੀ ਸੇਵਾ ਕਰਨਗੇ। ਧੰਨਵਾਦ। ਜੈ ਵਾਲਮੀਕੀ, ਜੈ ਭੀਮ। ਅੱਜ ਚੌਦਾਂ ਅਪ੍ਰੈਲ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਨ ਆ। ਉਹਨਾਂ ਦੀ ਵੀ ਸਾਰੇ ਪੂਰੇ ਭਾਰਤ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਅੱਜ ਖੁਸ਼ੀਆਂ ਵਾਲੇ ਦਿਨ ਦੇ ਵਿੱਚ ਰਾਣਾ ਜੀ ਨੂੰ ਜਿਹੜੀ ਜ਼ਿੰਮੇਵਾਰੀ ਮਿਲੀ ਆ, ਆਸ ਰੱਖਦੇ ਆ ਇਹ ਜ਼ਿੰਮੇਵਾਰੀ ਨੂੰ ਸਮਝੂਗੇ ਤੇ ਆਪਣੇ ਸਮਾਜ ਨੂੰ ਤਰੱਕੀਆਂ ਤੱਕ ਲੈ ਕੇ ਪਹੁੰਚਣਗੇ। ਜਿਹੜਾ ਘਰ ਘਰ ਕੇਕ ਕੱਟਿਆ ਜਾ ਰਿਹਾ ਵਾ, ਐਸੀ ਨਹੀਂ ਜਨਰਲ ਭਾਈਚਾਰੇ ਵੱਲੋਂ ਵੀ, ਕਿਉਂਕਿ ਸੰਵਿਧਾਨ ਬਾਬਾ ਸਾਹਿਬ ਨੇ ਸਾਰਿਆਂ ਲਈ ਲਿਖਿਆ ਵਾ, ਨਾ ਕਿ ਇਕੱਲੇ ਐਸੀ ਭਾਈਚਾਰੇ ਲਈ ਲਿਖਿਆ। ਉਹ ਸੰਵਿਧਾਨ ਦੇ ਮਾਧਿਅਮ ਤੋਂ ਅਸੀਂ ਅੱਜ ਮੀਡੀਆ ਰਾਹੀਂ ਅੱਗੇ ਆਪਣੇ ਬਿਆਨ ਰੱਖਦੇ ਆ। ਅੱਜ ਵਧੀਆ ਕੱਪੜੇ ਪਾਉਂਦੇ ਉਹ ਬਾਬਾ ਸਾਹਿਬ ਦੀ ਦੇਣ ਆ, ਕਿਉਂਕਿ ਬਾਬਾ ਸਾਹਿਬ ਨੇ ਜੋ ਵੀ ਲਿਖਿਆ ਉਹ ਹਰ ਇੱਕ ਵਰਗ ਲਈ ਲਿਖਿਆ ਵਾ। ਤੇ ਧੰਨਵਾਦ ਕਰਦੇ ਆ ਉਸ ਮਹਾ ਸ਼ਖਸੀਅਤ ਦਾ ਜਿਨ੍ਹਾਂ ਨੇ ਇਕੁਆਲਟੀ, ਜਿਹੜੀ ਏਕਤਾ ਸਾਡੇ ਵਿੱਚ ਪੈਦਾ ਕੀਤੀ ਤੇ ਆਪਾਂ ਇੱਕ ਆਪਸੀ ਭਾਈਚਾਰੇ ਵਿੱਚ ਬਹਿ ਕੇ ਆਪਾਂ ਇੱਕ ਦੂਜੇ ਨਾਲ ਸਾਂਝ ਰੱਖਦੇ ਆ।
ਸੁਖਜਿੰਦਰ ਸਿੰਘ ਰਾਣਾ ਮੇਰਾ ਨਾਮ, ਜੋ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਮੇਰੇ ਸਿਰ ਲਾਈ ਗਈ ਹੈ, ਮੈਂ ਤਹਿ ਦਿਲੋਂ ਨਿਭਾਵਾਂਗਾ ਔਰ ਰਾਹੁਲ ਜੀ ਵੱਲੋਂ ਔਰ ਲਵ ਮੱਟੂ ਜੀ ਵੱਲੋਂ ਮੈਂ ਉਹਨਾਂ ਦਾ ਸ਼ੁ ਸ਼ੁਕਰ ਕਰਦਾ, ਸ਼ੁਕਰੀਆ ਕਰਦਾ। ਜੋ ਮੇਰੇ ਜੋ ਵੀ ਦਿੱਕਤਾਂ ਆਉਣਗੀਆਂ, ਸਟੈਂਡ ਦੀਆਂ ਹੋਣ ਚਾਹੇ ਸਮਾਜ ਦੀਆਂ ਹੋਣ, ਮੈਂ ਆਪਣੇ ਤਹਿ ਦਿਲੋਂ ਨਿਭਾਵਾਂਗਾ।
ਮੈਂ ਜਸਵੀਰ ਸਿੰਘ ਖਾਲਸਾ, ਓਬੀਸੀ ਮੋਰਚਾ ਅਤੇ ਐਸਸੀ ਸਮਾਜ ਪੰਜਾਬ ਦੇ ਵਿੱਚ ਸੇਵਾ ਨਿਭਾ ਰਿਹਾ ਹਾਂ। ਅੱਜ ਬੜਾ ਵੱਡਾ ਤਿਉਹਾਰ ਜਿਹੜਾ ਮਨਾਇਆ ਗਿਆ ਔਰ ਬੜੇ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਵੀਰ ਸੁਖਜਿੰਦਰ ਨੂੰ ਅੱਜ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਸਾਡੇ ਪੰਜਾਬ ਚੇਅਰਮੈਨ ਜਿਹੜੇ ਆ ਉਹ ਨਵਾਜ ਕੇ ਗਏ ਨੇ। ਔਰ ਮੈਂ ਪੂਰੇ ਭਾਰਤ ਵਾਸੀਆਂ ਨੂੰ ਔਰ ਪੂਰੇ ਸਮਾਜ ਨੂੰ, ਐਸਸੀ ਸਮਾਜ ਨੂੰ ਵਧਾਈ ਦਿੰਦਾ ਹਾਂ ਕਿ ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਪੂਰਾ ਪੰਜਾਬ, ਪੂਰਾ ਭਾਰਤ ਬੜੀ ਧੂਮਧਾਮ ਦੇ ਨਾਲ ਮਨਾ ਰਿਹਾ ਹੈ। ਸੋ ਸਾਰੇ ਪੰਜਾਬ ਨੂੰ, ਸਾਰੇ ਸਮਾਜ ਨੂੰ ਐਸਸੀ ਓਬੀਸੀ ਮੋਰਚੇ ਨੂੰ ਮੇਰੇ ਵੱਲੋਂ, ਦਾਸ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ।